ਕਿਉਂਕਿ ਇਹਨਾਂ ਜਿਹੜੀਆਂ 70 ਜਥੇਬੰਦੀਆਂ, ਏਜੰਡਾ ਹੀ ਇੱਕੋ ਹੈ ਕਿ ਅਕਾਲ ਤਖਤ ਜਿਹੜਾ ਅਕਾਲ ਦਾ ਤਖਤ ਹੈ, ਉਹ ਵਾਹਿਗੁਰੂ ਦਾ ਤਖਤ ਹੈ, ਉਹਦੇ ਨਾਲ ਜੁੜ ਕੇ ਰਹਿਣਾ ਹੀ ਜ਼ਿੰਦਗੀ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੋਂ ਸਰ ਇੰਦਰਪਾਲ ਸਿੰਘ ਜੀ, ਸਾਡੇ ਸੁਪਰੀਮ ਕੌਂਸਲ ਦੇ ਮੈਂਬਰ, ਡਾਇਰੈਕਟਰ ਜਥੇਬੰਦੀ ਦੇ ਔਰ ਕੋਰ ਕਮੇਟੀ ਦੇ ਮੈਂਬਰ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸੁਝਾਅ ਰੂਪੀ 5 ਤੋਂ ਲੈ ਕੇ 7 ਮਿੰਟ ਤੱਕ ਗੱਲ ਕਰਨ।
1957 ਕੈਂਡੀਡੇਟ IAS ਦੇ ਐਗਜ਼ਾਮ ਨੂੰ ਪਾਸ ਕੀਤਾ ਰੀਸੈਂਟਲੀ, ਜਿਹੜਾ UPSC ਦਾ ਰਿਜ਼ਲਟ ਆਇਆ, ਤੇ ਹੈਰਾਨ ਹੋ ਜਾਓਗੇ, 1123 ਸਿਰਫ ਬਿਹਾਰ ਸੂਬੇ ਤੋਂ। ਤੇ ਅਸੀਂ ਕਿੱਥੇ ਸਟੈਂਡ ਕਰਦੇ ਹਾਂ? ਜਿਨ੍ਹਾਂ ਨੇ ਪੂਰੇ ਦੇਸ਼ ਦੀ ਕਮਾਂਡ ਸੰਭਾਲਣੀ ਹੈ, ਪੂਰੇ ਦੇਸ਼ ਦੀ ਪਾਲਿਸੀ ਨਿਰਧਾਰਿਤ ਕਰਨੀ ਹੈ, ਉੱਥੇ ਅਸੀਂ ਕਿੱਥੇ ਸਟੈਂਡ? ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਲੰਗਰ ਅਸੀਂ ਬਹੁਤ ਲਾ ਲੈਂਦੇ ਹਾਂ, ਸਾਰਾ ਹੋਰ ਸੇਵਾਵਾਂ ਅਸੀਂ ਬੜੀ ਵਧੀਆ ਕਰ ਲੈਂਦੇ ਹਾਂ, ਦੁਨੀਆ 'ਚ ਨਾਮ ਬੜਾ ਹੈ, ਪਰ ਜਿੱਥੇ ਪਾਲਿਸੀ ਬਣਨੀ ਹੈ, ਜਿੱਥੇ ਐਡਮਿਨਿਸਟ੍ਰੇਸ਼ਨ ਚਲਾਉਣਾ ਹੈ, ਉੱਥੇ ਅਸੀਂ ਕਿੱਥੇ ਖੜੇ ਹਾਂ?
ਇਕੋ ਸਿੱਖ ਤੋਂ ਬੀਬੀ ਸੁਪ੍ਰੀਤ ਕੌਰ ਉੱਥੇ ਖੜੇ ਨੇ, ਤੁਹਾਨੂੰ ਮਾਈਕ ਦਿੰਦੇ ਆ ਜੀ। ਉਸ ਤੋਂ ਬਾਅਦ ਮੈਂ ਨੈਕਸਟ ਨਾਮ ਲੈ ਦਿੰਦਾ ਜੀ, Sikh Council on Religion and Education USA ਤੋਂ ਸਰ ਗੁਰਜੋਤ ਸਿੰਘ ਆਏ ਜੀ। ਹਾਂਜੀ, ਉੱਥੇ ਮਾਈਕ ਫੜੋ ਫਟਾਫਟ ਜੀ ਨਾਲ।
ਈਕੋ ਸਿੱਖ ਚੈਰੀਟੇਬਲ ਸੁਸਾਇਟੀ, ਜਿਹੜਾ ਭਾਈ ਸਾਹਿਬ ਨੇ ਪੜ੍ਹ ਕੇ ਹੁਣੇ ਦੱਸਿਆ, ਛੇਵਾਂ ਏਜੰਡਾ ਵਾਤਾਵਰਣ ਦੇ ਨਾਲ ਜੁੜੀ ਹੋਈ ਹੈ ਔਰ ਪਿਛਲੇ 11 ਸਾਲਾਂ ਤੋਂ ਅਸੀਂ ਵਾਤਾਵਰਣ ਦੀ ਸੰਭਾਲ ਲਈ ਕੁਝ ਸਾਰਥਕ ਕਦਮ ਜਿਹੜੇ ਨੇ ਉਹ ਚੁੱਕ ਰਹੇ ਹਾਂ। ਤੇ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੋਏਗਾ ਕਿ 2019 ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ 550ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਅਸੀਂ ਇੱਕ ਅਨਾਉਂਸਮੈਂਟ ਨਾਲ ਲਾਂਚ ਕੀਤਾ ਸੀ ਸਾਰੇ ਗਲੋਬ ਦੇ ਵਿੱਚ, ਔਰ ਉਹਦਾ ਨਾਮ ਸੀ ਗੁਰੂ ਨਾਨਕ ਪਵਿੱਤਰ ਜੰਗਲ, ਜਿਹੜੇ ਕਿ ਅਸੀਂ ਲਗਾਣੇ ਸ਼ੁਰੂ ਕੀਤੇ। ਔਰ ਤੁਹਾਨੂੰ ਸਭ ਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਹੁਣ ਤੱਕ ਅਸੀਂ 332 ਗੁਰੂ ਨਾਨਕ ਪਵਿੱਤਰ ਜੰਗਲ ਜਿਹੜੇ ਨੇ ਉਹ ਲਗਾ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ 2 ਲੱਖ ਦੇ ਕਰੀਬ ਜਿਹੜੇ ਦਰਖਤ ਨੇ ਉਹ ਇਸ ਵੇਲੇ ਸਰਵਾਈਵ ਕਰ ਰਹੇ ਨੇ। ਔਰ ਜੂਨ ਦੇ ਮਹੀਨੇ 'ਚ ਹੀ, ਇਹ ਜੂਨ ਦੇ ਮਹੀਨੇ 'ਚ ਹੀ, ਪਿਛਲੇ ਮਹੀਨੇ 'ਚ ਅਸੀਂ ਕੁੱਲ 15 ਜੰਗਲ ਜਿਹੜੇ ਨੇ ਉਹ ਲਾਸਟ ਅਸੀਂ ਕੰਪਲੀਟ ਕੀਤੇ।
ਕਿ ਗੁਰੂ ਅੰਗਦ ਪਾਤਸ਼ਾਹ ਦਾ ਜਿਹੜਾ ਗੁਰਗੱਦੀ ਦਿਵਸ ਹੈ, ਉਸ ਨੂੰ ਸਿੱਖ ਹੈਲਥ ਡੇ, ਸਿੱਖ ਸਿਹਤ ਦਿਹਾੜਾ ਜਾਂ ਸਿੱਖ ਐਜੂਕੇਸ਼ਨ ਡੇ, ਸਿੱਖ ਸਿੱਖਿਆ ਦਿਹਾੜੇ ਦੇ ਵਜੋਂ ਮਨਾਇਆ ਜਾਵੇ, ਤਾਂ ਜੋ ਇੱਕ ਨਵੀਂ ਲਹਿਰ ਸ਼ੁਰੂ ਹੋ ਸਕੇ।
ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
Guru Ramdas Centre for Economic Growth, agenda number 3, Sikh Economy and Planning and Development, 3 ਤੋਂ ਲੈ ਕੇ 4 ਮਿੰਟ ਜੀ।
ਨਿਊਜ਼ ਦਾ ਇੱਕ ਮੈਸੇਜ ਸੀ, ਐਜੂਕੇਸ਼ਨ, ਐਜੂਕੇਸ਼ਨ, ਐਜੂਕੇਸ਼ਨ। ਪਰ ਤੁਸੀਂ ਆਪਣੇ ਘਰਾਂ ਵਿੱਚ ਦੇਖ ਰਹੇ ਹੋ ਕਿ ਤੁਹਾਡੀ ਆਰਥਿਕਤਾ ਨੂੰ ਹਿੱਟ ਹੋਣ ਦੇ ਲਈ ਤੁਹਾਡੇ ਬੱਚੇ ਕੈਨੇਡਾ ਕਿਉਂ ਜਾ ਰਹੇ ਹਨ?
ਸੋ ਅੱਜ ਦਾ ਵਿਸ਼ਾ ਕੀ ਚਾਹੀਦਾ ਹੈ? Economic, economic, economic. 2000 Guru Gobind Singh study circle ਜਿੱਥੇ ਵਿਰਸੇ ਦੀ ਸੰਭਾਲ ਕਰ ਰਹੀ ਹੈ ਤੇ ਭਵਿੱਖ ਦੀ ਰੂਪ ਰੇਖਾ ਵੀ ਦੇਖ ਰਹੀ ਹੈ। 2016 'ਚ ਸਾਡੇ ਸਾਰੇ ਵੀਰਾਂ ਨੇ ਫੈਸਲਾ ਕੀਤਾ ਕਿ ਸਾਡੀ ਸਾਰੀ ਜਵਾਨੀ ਆਰਥਿਕਤਾ ਤੋਂ ਪ੍ਰਭਾਵ ਹੋ ਕੇ ਬਾਹਰ ਜਾ ਰਹੀ, ਦੇ ਲਈ ਕਦਮ ਉਠਾਇਆ ਜਾਏ। ਅਸੀਂ ਇੱਕ ਨੀਂਹ ਪੱਥਰ ਰੱਖਿਆ ਗੁਰੂ ਰਾਮਦਾਸ centre for economic growth.
ਤੇ ਸਿੱਖ ਇਕਨੋਮਿਕਸ, ਸਿੱਖੋਨੋਮਿਕਸ, ਇੱਕ ਨਵਾਂ ਟਰਮ ਅਸੀਂ ਕੋਇਨ ਕੀਤਾ ਹੈ, ਸਿੱਖੋਨੋਮਿਕਸ। ਉਹਦੇ ਵਿੱਚ ਬਿਜ਼ਨਸ ਮਾਡਲ ਜਿਹੜਾ ਹੈਗਾ ਤੇ ਜਿਹੜਾ ਸਾਡਾ ਇਕਨੋਮਿਕ ਡਿਵੈਲਪਮੈਂਟ ਮਾਡਲ ਹੈਗਾ, ਉਹਨੂੰ ਅਸੀਂ ਬੇਸਿਕਲੀ ਦੇਖ ਰਹੇ ਹੈਗੇ ਹਾਂ। ਕੁਝ ਪ੍ਰੋਫੈਸਰਸ ਇਕੱਠੇ ਹੋ ਕੇ, ਸਰਦਾਰ ਜਸਪਾਲ ਸਿੰਘ ਜੀ ਸਾਨੂੰ ਅਗਵਾਈ ਕਰਦੇ ਹੈਗੇ ਨੇ। ਤੇ ਉਹਦੇ ਵਿੱਚ ਜਿਹੜੇ ਅਸੀਂ ਕਰੰਟਲੀ ਦੇਖ ਰਹੇ ਹੈਗੇ ਹਾਂ, ਜਿਹੜੇ ਸਾਡੇ ਕੋਲ ਪ੍ਰੋਜੈਕਟ ਅਸੀਂ ਹੈਂਡਲ ਕਰ ਰਹੇ ਹੈਗੇ ਹਾਂ, ਨੰਬਰ 1 ਹੈਗਾ the Sikhonomics designed model of human capital formation, ਇੱਕ ਤੇ ਹੈਗਾ। ਨੰਬਰ 2 ਹੈਗਾ ਕਿ ਰੀਡਿਜ਼ਾਈਨਿੰਗ ਦਾ ਪੰਜਾਬ ਐਗਰੀਕਲਚਰ। ਤੀਸਰਾ ਹੈਗਾ building export intelligence system for Punjab. ਤਿੰਨ ਜਿਹੜੇ ਅਸੀਂ ਕਰੰਟਲੀ ਹੈਂਡਲ ਕਰ ਰਹੇ ਹੈਗੇ ਹਾਂ। ਪਾਈਪਲਾਈਨ ਦੇ ਵਿੱਚ ਕਿਹੜੇ ਹੈਗੇ ਸਾਡੇ ਪ੍ਰੋਜੈਕਟ ਜਿਹੜੇ ਹੈਗੇ ਨੇ? Sikhonomics envisioned model of economic growth and development, and ਦੂਸਰਾ ਜਿਹੜਾ ਹੈਗਾ ਉਹ ਹੈਗਾ development business model based on Guru Granth Sahib Ji. ਤੀਸਰਾ ਜਿਹੜਾ ਹੈਗਾ potential of FDI in Punjab, and ਚੌਥੀ ਗੱਲ ਜਿਹੜੀ ਹੈਗੀ ਹੈ ਕਿ ਪੰਜਾਬੀ ਜਿਹੜੇ ਸਟੂਡੈਂਟਸ ਹੈਗੇ ਨੇ ਉਹ ਕਿਉਂ ਮਾਈਗ੍ਰੇਟ ਕਰ ਰਹੇ ਹੈਗੇ ਨੇ। ਤੇ ਪੰਜਵੀਂ ਜਿਹੜੀ ਗੱਲ ਹੈਗੀ ਹੈ ਕਿ ਜਿਹੜਾ ਅੱਜ ਕੱਲ੍ਹ ਮੈਰਿਜ ਦਾ ਜਿਹੜਾ ਕਨਸੈਪਟ ਹੈਗਾ ਵਾ, ਉਹ ਸਾਰਾ ਚੇਂਜ ਹੋ ਰਿਹਾ ਹੈਗਾ, ਉਹਨੂੰ ਬੇਸਿਕਲੀ ਅਸੀਂ ਜਿਹੜਾ ਹੈਗਾ ਉਹ ਦੇਖ ਰਹੇ ਹੈਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਗੁਰਚਰਨ ਸਿੰਘ ਜੀ।
ਤੁਸੀਂ ਕੌਮ ਦੀ ਬਿਹਤਰੀ ਲਈ ਕੁਝ ਕਰਨ ਦਾ ਵਿਚਾਰ ਕਰ ਰਹੇ ਹੋ, ਤੁਹਾਡੇ ਇਸ ਏਜੰਡੇ ਵਿੱਚ ਇੱਕ ਗੱਲ ਜ਼ਰੂਰ ਲੈ ਆਓ ਜਿਹੜੀ ਸਭ ਤੋਂ ਵੱਡੀ ਲੋੜ ਆ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ, ਸਰਵਉੱਚਤਾ, ਸਰਵ ਪ੍ਰਵਾਨਤਾ, ਸਤਿਕਾਰ ਉਹ ਕਿਵੇਂ ਲੈ ਕੇ ਆਉਣਾ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੁਹਾਡਾ ਕੋਈ ਵੀ ਏਜੰਡਾ ਹੋਵੇ, ਉਸ ਏਜੰਡੇ ਵਿੱਚ ਅਕਾਲ ਤਖਤ ਸਾਹਿਬ ਦੀ ਚੜ੍ਹਦੀ ਕਲਾ ਲਈ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਤੇ ਜਥੇਦਾਰ ਸਾਹਿਬ ਦੇ ਸਤਿਕਾਰ ਲਈ ਕੋਈ ਵੀ ਤੁਹਾਨੂੰ ਕੁਰਬਾਨੀ ਦੇਣੀ ਪਵੇ, ਇਹ ਕੌਮ ਦੇ ਵਾਸਤੇ ਤੁਹਾਡੀ ਦਿੱਤੀ ਕੁਰਬਾਨੀ ਇਤਿਹਾਸ ਵਿੱਚ ਯਾਦ ਰੱਖੀ ਜਾਏਗੀ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ ਗਰੇਵਾਲ ਸਾਹਿਬ, ਇਹਨਾਂ ਦਾ ਸੁਝਾਅ ਬੜਾ ਵਧੀਆ। ਪਰ ਮੈਂ ਇੱਕ ਇਹਨਾਂ ਦੀ ਜਾਣਕਾਰੀ ਦੱਸ ਦਿਆਂ ਕਿ ਜਦੋਂ ਅਪ੍ਰੈਲ 2019 ਜਥੇਬੰਦੀ ਬਣੀ, ਉਸ ਵੇਲੇ ਸਾਡਾ ਪਹਿਲਾ ਹੀ ਪ੍ਰਾਈਮ ਏਜੰਡਾ ਸੀ ਕਿ ਆਪਾਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਆਪਣਾ ਤਨ ਮਨ ਧਨ ਨਿਛਾਵਰ ਕਰਾਂਗੇ। ਆਹ ਇਸ ਵਿੱਚ ਛਪਾਇਆ ਸੀ, ਗਰੇਵਾਲ ਸਾਹਿਬ ਨੂੰ ਦੇ ਦਿਆਂਗੇ, ਇਹ ਪੜ੍ਹ ਲੈਣਗੇ, ਕਿਉਂਕਿ ਇਹਨਾਂ ਜਿਹੜੀਆਂ 70 ਜਥੇਬੰਦੀਆਂ ਏਜੰਡਾ ਹੀ ਇੱਕੋ ਹੈ ਕਿ ਅਕਾਲ ਤਖਤ ਜਿਹੜਾ ਅਕਾਲ ਦਾ ਤਖਤ ਹੈ, ਉਹ ਵਾਹਿਗੁਰੂ ਦਾ ਤਖਤ ਹੈ, ਉਹਦੇ ਨਾਲ ਜੁੜ ਕੇ ਰਹਿਣਾ ਹੀ ਜ਼ਿੰਦਗੀ ਹੈ। ਔਰ ਦੂਜੀ ਗੱਲ, ਇਹ ਕੇਵਲ ਸਿੱਖਾਂ ਦਾ ਤਖਤ ਨਹੀਂ, ਮਾਨਵਤਾ ਦਾ ਤਖਤ।
ਤੇ ਇਹ ਤਖਤ ਦੀ ਗੱਲ ਆਪਾਂ ਇਸ ਬਰੋਸ਼ਰ 'ਚ ਅਪ੍ਰੈਲ 2019 'ਚ ਕੀਤੀ ਸੀ ਤੇ ਅੱਜ ਸਾਰੀਆਂ ਜਥੇਬੰਦੀਆਂ 70 ਬੈਠੀਆਂ ਇਸ ਚੀਜ਼ ਨੂੰ ਡਿਟਰਮਿਨ ਹੈਗੀਆਂ ਕਿ ਅਕਾਲ ਤਖਤ ਸਾਹਿਬ ਨਾਲ ਜੁੜ ਕੇ ਚੱਲਣਾ ਹੈ ਔਰ ਗਰੇਵਾਲ ਸਾਹਿਬ ਦਿੱਤਾ ਸੀ ਆ ਜਿਹੜਾ ਹੈ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਮੈਂ ਬੇਨਤੀ ਕਰਾਂਗਾ ਗੁਰੂ ਹਰਕ੍ਰਿਸ਼ਨ ਸੁਸਾਇਟੀ ਯਮੁਨਾ ਨਗਰ ਤੋਂ ਰਜਿੰਦਰਪਾਲ ਸਿੰਘ।
ਜਿਹੜੀ ਗੱਲ ਇੱਕ ਵਧਾਈ ਦੀ ਪਾਤਰ ਸਾਰੇ ਕਿ ਜਿਹੜੀ ਸਿੱਖ ਜਥੇਬੰਦੀਆਂ ਦੀ ਵਿਸ਼ਵ ਪੱਧਰੀ ਤਾਲਮੇਲ ਕਮੇਟੀ ਜਿਹੜੀ ਹੈ ਬਣ ਰਹੀ ਹੈ, ਤੇ ਮੇਰੀ ਜਿਹੜੀ ਸੁਝਾਅ ਜਿਹੜਾ ਹੈਗਾ ਕਿ ਟੂ ਵੇ ਚੈਨਲ ਹੋਣਾ ਚਾਹੀਦਾ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਪ੍ਰਸਤੀ ਹੇਠ ਕੋਈ ਡਾਇਰੈਕਟ ਚੈਨਲ ਅਜੇ ਤੱਕ ਨਹੀਂ ਸੀਗਾ ਜਿਹੜਾ ਸੰਗਤ ਤੱਕ ਜਿਹੜਾ ਹੈ ਰੂਟਸ ਤੱਕ ਜਾਵੇ, ਤੇ ਦੋਨੋਂ ਹੋਣਾ ਚਾਹੀਦਾ ਹੈ। ਜਦੋਂ ਇਨਫੋਰਮੇਸ਼ਨ ਕੋਈ ਅਕਾਲ ਤਖਤ ਸਾਹਿਬ ਤੋਂ ਜਾਣੀ ਹੈ ਤੇ ਉਹ ਕਿੱਦਾਂ ਮਿੰਟਸ ਵਿੱਚ ਸਪਰੈਡ ਹੋ ਜਾਏਗੀ। ਜਿਹੜਾ ਚੈਨਲ ਟੂ ਵੇ, ਮੇਰੇ ਕਹਿਣ ਦਾ ਭਾਵ ਹੈ ਕਿ ਉੱਥੋਂ ਦੀ ਫੀਡਬੈਕ ਵੀ ਡਾਇਰੈਕਟਲੀ ਵਾਪਸ ਉੱਦਾਂ ਆਉਣੀ ਚਾਹੀਦੀ ਹੈ। ਜੇ ਅਸੀਂ ਆਪਣੇ IT cell strong ਕਰ ਲਈਏ, ਸਾਡੀਆਂ ਆਪਣੀਆਂ ਵੈਬਸਾਈਟਸ, ਸਾਡੇ ਆਪਣੇ ਜਿਹੜਾ ਬਲੌਗਸ ਨੇ ਤੇ ਵਲੌਗਸ ਨੇ, ਜੇ WhatsApp channels ਆਪਣਾ ਆਪਣਾ ਸਟਰੋਂਗ ਕਰ ਲਈਏ ਤੇ ਇੱਕ ਬੜੀ ਜਲਦੀ ਜਿਹੜੀ ਹੈ ਨਾ ਫਾਸਟੈਸਟ ਵੇ ਹੈਗਾ ਜਿਹੜਾ ਸਾਨੂੰ ਸਪੋਰਟ ਕਰ ਦੇਵੇਗਾ।
ਮੈਂ ਬੇਨਤੀ ਕਰਾਂਗਾ ਸਰ ਗੁਰਜੀਤ ਸਿੰਘ ਜੀ ਰੋਮਾਣਾ, ਜਿਹੜੇ ਕਿ ਭਾਈ ਕਾਹਨ ਸਿੰਘ ਨਾਭਾ ਟਰਸਟ ਦੇ ਸਕੱਤਰ ਹੈਗੇ ਨੇ, ਕੇਵਲ 2 ਮਿੰਟ ਲਈ ਸੁਝਾਅ ਰੂਪੀ ਗੱਲ ਜੀ।
ਤੇ ਜੋ ਭਾਈ ਕਾਹਨ ਸਿੰਘ ਨਾਭਾ ਇੰਸਟੀਚਿਊਟ ਬਹੁਤ ਜਿਹੜੀ ਕਿ ਹੁਣ ਦੀ ਲੋੜ ਹੈ। ਮੈਂ ਸਮਝਦਾ ਵੀ ਜਿੰਨੀਆਂ ਇੱਥੇ ਸੰਸਥਾਵਾਂ ਬੈਠੀਆਂ, ਜ਼ਿਆਦਾ ਸ਼ਹਿਰਾਂ ਨਾਲ ਜੁੜੀਆਂ ਹੋਈਆਂ, ਪਿੰਡਾਂ ਵੱਲੋਂ ਕੋਈ ਨੁਮਾਇੰਦੇ, ਜਿਵੇਂ ਪ੍ਰਿੰਸੀਪਲ ਰਾਮ ਸਿੰਘ ਹੋਰੀ ਬੈਠੇ ਨੇ, ਗਰੇਵਾਲ ਸਾਹਿਬ ਬੈਠੇ ਆ, ਇਹ ਵੀ ਕਸਬੇ ਚੋਂ ਨੇ। ਪਿੰਡਾਂ ਦੀ ਹਾਲਤ ਜਿਹੜੀ ਬਹੁਤ ਮਾੜੀ ਹੈ, ਉਹਦੇ 'ਚ ਅਸੀਂ ਐਜੂਕੇਸ਼ਨ ਲਈ ਅਸੀਂ ਬਕਾਇਦਾ ਕੋਰਸ ਲਾਉਂਦੇ ਹਾਂ, ਟੀਚਰਸ ਨੂੰ ਬੁਲਾਉਂਦੇ ਹਾਂ। ਪਿੱਛੇ ਜਿਹੇ ਅਸੀਂ ਜਗਰਾਉਂ ਦੇ ਨੇੜੇ ਉਹ ਸਕੂਲ ਦਾ ਅਸੀਂ ਬਲੋਸਮ ਸਕੂਲ ਦਾ ਕੋਰਸ ਲਵਾਇਆ, ਜਾਂ ਹੋਰ ਬੱਚਿਆਂ ਨੂੰ ਬੁਲਾ ਕੇ ਵੀ ਉੱਥੇ ਸਕੂਲਾਂ ਦੇ ਵਿੱਚ ਵੀ ਐਜੂਕੇਸ਼ਨ ਦਿੰਦੇ ਹਾਂ। ਤੇ ਇਹ ਵੀ ਜਿਹੜੀ ਪਿੰਡਾਂ ਦੇ ਬੱਚਿਆਂ ਦੀ ਜਿਹੜੀ ਨਿਰਾਸ਼ਤਾ ਹੈ ਨਾ, ਉਹਨੂੰ ਦੂਰ ਕਰਨ ਦੀ ਲੋੜ ਹੈ। ਆਪਾਂ ਸ਼ਹਿਰੀ ਲੋਕ, ਮੈਂ ਵੀ ਸ਼ਹਿਰ ਰਹਿਣ ਲੱਗ ਗਿਆ ਹੁਣ, ਪਰ ਮੈਂ ਸ਼ਹਿਰੀ ਨਹੀਂ ਹਾਂ, ਮੇਰੀਆਂ ਜੜ੍ਹਾਂ ਪਿੰਡਾਂ 'ਚ ਹੈ। ਪ੍ਰਿੰਸੀਪਲ ਸਾਹਿਬ ਦੀਆਂ ਜੜ੍ਹਾਂ ਵੀ ਪਿੰਡਾਂ 'ਚ, ਹੋਰ ਬਹੁਤੇ ਲੋਕਾਂ ਦੀਆਂ ਜੜ੍ਹਾਂ ਪਿੰਡਾਂ 'ਚ ਹੈ। ਪਿੰਡਾਂ ਦੀ ਜਿੰਨੀ ਮਾੜੀ ਹਾਲਤ ਹੈ, ਉਸ ਪਾਸੇ ਸੁਧਾਰ ਦੇਣਾ ਚਾਹੀਦਾ। ਜਿਵੇਂ ਕਿ ਕਰਨਲ ਮੁਲਤਾਨੀ ਸਾਹਿਬ ਨੇ ਦੱਸਿਆ ਵੀ ਪਿੰਡਾਂ ਦੇ ਵਿੱਚ ਇਹੋ ਜਿਹੇ ਸੈਂਟਰ ਖੋਲ੍ਹੇ ਜਾਣ, ਕੋਈ ਐਜੂਕੇਸ਼ਨ ਸਸਤੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਮਿਸ਼ਨਰੀ ਕਾਲਜ ਤੋਂ ਸਰਦਾਰ ਜਗਜੀਤ ਸਿੰਘ ਜੀ ਕੇਵਲ 2 ਮਿੰਟ ਲਈ ਬੋਲਣਗੇ। ਇਹ ਪ੍ਰਿੰਸੀਪਲ ਹਰਭਜਨ ਸਿੰਘ ਜੀ ਸੁਰਗਵਾਸ ਹੋਣ ਤੋਂ ਬਾਅਦ ਸਰ ਹਰਜੀਤ ਸਿੰਘ ਜੀ ਉਹਦੇ ਚੇਅਰਮੈਨ ਬਣੇ। ਉਹਨਾਂ ਨੇ ਅਮਰੀਕਾ ਤੋਂ ਉਚੇਚਾ ਤੌਰ ਤੇ ਸਰ ਜਗਜੀਤ ਸਿੰਘ ਨੂੰ ਭੇਜਿਆ। ਜਗਜੀਤ ਸਿੰਘ ਜੀ, ਕੇਵਲ ਸੁਝਾਅ ਰੂਪੀ 2 ਮਿੰਟ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਥੇਬੰਦੀਆਂ ਦੇ ਵਿੱਚ ਸਿੱਖ ਮਿਸ਼ਨਰੀ ਕਾਲਜ ਇੱਕ ਬਤੌਰ ਮੈਂਬਰ ਬੜੀ ਸੇਵਾ ਕਰ ਰਿਹਾ ਹੈ ਔਰ ਸਭ ਤੋਂ ਵੱਡੀ ਗੱਲ ਇਹ, ਸਿੱਖ ਮਿਸ਼ਨਰੀ ਕਾਲਜ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਡਟ ਕੇ ਪਹਿਰਾ ਦੇ ਰਿਹਾ ਹੈ। ਔਰ ਇਹ ਪਿੰਡਾਂ ਦੇ ਵਿੱਚ ਨਹੀਂ, ਸ਼ਹਿਰਾਂ ਵਿੱਚ ਨਹੀਂ, ਸਾਰੇ ਸੰਸਾਰ ਦੇ ਵਿੱਚ ਸਿੱਖ ਮਿਸ਼ਨਰੀ ਕਾਲਜ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਜ਼ੋਰ ਜ਼ੋਰ ਦੇ ਦੇ ਕੇ ਇਹ ਪਹਿਰਾ ਦਿੰਦਾ ਆ ਰਿਹਾ ਹੈ। ਇਸ ਵੱਲੋਂ ਜੋ ਸੰਸਥਾ ਵੱਲੋਂ ਕੀਤੇ ਜਾਂਦੇ ਕਾਰਜ ਨੇ, ਸਿੱਖ ਮਿਸ਼ਨਰੀ ਕਾਲਜ ਆਪਣੇ ਤੌਰ ਤੇ ਇਕੱਲਾ ਹੀ ਬੱਚਿਆਂ ਦੀਆਂ ਕਲਾਸਾਂ, ਗੁਰਮਤਿ ਕਲਾਸਾਂ, ਗੁਰਮਤਿ ਸਮਾਗਮ, ਇਹ ਸਾਰੇ ਆਪਣੇ ਤੌਰ ਤੇ ਕਰ ਰਿਹਾ ਹੈ। ਇਸੇ ਕਰਕੇ ਸਿੱਖ ਮਿਸ਼ਨਰੀ ਕਾਲਜ ਦਾ ਜੋ ਮੈਗਜ਼ੀਨ ਹੈ ਸਿੱਖ ਫੁਲਵਾੜੀ, ਉਹ ਅਸੀਂ ਹਰ ਸਾਲ ਆਪਣੇ ਪੱਧਰ ਤੇ ਤਕਰੀਬਨ ਤਕਰੀਬਨ 50,000 ਮੈਗਜ਼ੀਨ ਅਸੀਂ ਛਾਪ ਕੇ ਸਾਰਾ ਵੰਡਦੇ ਆ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ। ਮੈਨੂੰ ਯਾਦ ਹੈ 2005 ਦੇ ਵਿੱਚ ਜਦੋਂ ਇਹ ਸਾਰਾ ਉਰੇ ਬੱਚੇ ਪਤਿਤ ਹੋ ਗਏ ਸੀ, ਤਾਂ ਸਿੱਖ ਮਿਸ਼ਨਰੀ ਕਾਲਜ ਨੇ ਸਕੂਲਾਂ ਦੇ ਵਿੱਚ ਜਾ ਜਾ ਕੇ ਧਾਰਮਿਕ ਪ੍ਰੀਖਿਆ ਦੇ ਵਿੱਚ ਤਕਰੀਬਨ 1.5 ਲੱਖ ਬੱਚੇ ਦੀ ਪਾਰਟੀਸਪੇਸ਼ਨ ਕਰਾਈ ਸੀਗੀ। ਹੁਣ ਮੇਰੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਸਿੱਖ ਮਿਸ਼ਨਰੀ ਕਾਲਜ ਜਿੱਥੇ ਕੰਮ ਕਰ ਰਿਹਾ ਹੈ, ਉੱਥੇ ਸਾਨੂੰ ਅੱਜ ਜੋ ਲੋੜ ਹੈ ਨਿੱਜੀ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਪਿੰਡਾਂ ਦੀਆਂ ਨੂੰ ਮਜ਼ਬੂਤ ਕਰਨ ਦੀ। ਇਹਦੇ ਵਾਸਤੇ ਸਾਨੂੰ ਉਚੇਚਾ ਧਿਆਨ ਦੇਣਾ ਪੈਣਾ, ਕਿਉਂਕਿ ਗੁਰਦੁਆਰਾ ਸੰਗਠਨ ਕਮਜ਼ੋਰ ਹੋ ਗਿਆ ਹੈ। ਇਹਦੇ ਵਾਸਤੇ ਜਿੰਨੀ ਗੁਰਮਤਿ ਦੀ ਜਾਣਕਾਰੀ ਵਾਲੇ ਜਿਹੜੇ ਸਿੰਘ ਨੇ ਅੱਗੇ ਆਉਣਗੇ, ਜਿੰਨਾ ਚਿਰ ਕਿਉਂਕਿ ਸੰਸਥਾਵਾਂ ਆਪਣੇ ਤੌਰ ਤੇ ਖੁੱਲ੍ਹਾ ਕੰਮ ਕਰਦੀਆਂ ਨੇ, ਜਿਹੜੇ ਗੁਰਦੁਆਰਾ ਸੰਗਠਨ ਨੇ ਸਾਰੀਆਂ ਸੰਸਥਾਵਾਂ ਅਖੀਰ ਤੇ ਆ ਕੇ ਗੁਰਦੁਆਰਾ ਸੰਗਠਨ ਤੇ ਆ ਕੇ ਨਿਰਭਰ ਹੋ ਜਾਂਦੀਆਂ ਨੇ। ਇਹ ਗੁਰਦੁਆਰਾ ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
Sardar Parampal Singh ji, Chairman, Alliance of Sikh Organisation.
ਪੂਰੀ ਦੁਨੀਆ ਦੇ ਤਕਰੀਬਨ 1.25 ਲੱਖ ਤੋਂ ਉੱਤੇ ਗੁਰਦੁਆਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲ ਟਾਈ ਅਪ ਕਿਵੇਂ ਕਰਨਾ?
ਸਿੱਖ ਹੋਪ ਤੋਂ, ਚੰਡੀਗੜ੍ਹ ਤੋਂ ਸਰ ਜੀਪੀ ਸਿੰਘ ਜੀ, ਜਿਹੜੇ ਕਿ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਜੌਬ ਵਾਸਤੇ।
2014 ਵਿੱਚ ਮੈਂ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਚੰਡੀਗੜ੍ਹ ਸਰਵਿਸ ਕਰ ਰਿਹਾ ਸੀ as a second man zonal office ਦੇ ਵਿੱਚ। ਤਕਰੀਬਨ 100 ਬੱਚੇ ਸਾਡੇ ਕੋਲ ਨਵੇਂ ਜੁਆਇਨ ਕੀਤੇ, ਉਹਦੇ ਵਿੱਚ ਸਿਰਫ ਦੋ ਸਿੱਖ ਸੀ। ਜਦੋਂ ਕਿ ਉਸ ਤੋਂ ਪਹਿਲਾਂ ਕੀ ਹੁੰਦਾ ਸੀ, 95% ਤੋਂ ਜ਼ਿਆਦਾ ਬੱਚੇ ਸਿੱਖ ਹੁੰਦੇ ਸੀ। ਮਨ ਨੂੰ ਬੜੀ ਠੇਸ ਲੱਗੀ ਵੀ ਇਹ ਕੀ ਹੋ ਰਿਹਾ। ਫਿਰ ਅਸੀਂ ਗੁਰਸਿੱਖ ਪਿਆਰਿਆਂ ਨਾਲ ਕੁਝ ਬੈਂਕ ਚੋਂ ਜਿਹੜੇ ਰਿਟਾਇਰ ਹੋਏ ਸੀ ਜਾਂ ਇੱਧਰ ਉੱਧਰ ਸੀ, ਉਹਨਾਂ ਨਾਲ ਸਲਾਹ ਕੀਤੀ ਵੀ ਇੱਕ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਬਣਾਈਏ ਜਿਹਦੇ ਵਿੱਚ ਗੁਰਸਿੱਖ ਬੱਚਿਆਂ ਨੂੰ ਟ੍ਰੇਨਿੰਗ ਦਈਏ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਲੈ ਕੇ ਆਈਏ ਤੇ ਉਹ ਆਪਾਂ ਬੈਂਕਾਂ ਦੇ ਵਿੱਚ ਆਪਾਂ ਬੱਚੇ ਲੈ ਕੇ ਆਈਏ। ਜੋ ਕੰਮ ਡਾਕਟਰ ਇੰਦਰਜੀਤ ਸਿੰਘ ਜੀ ਪੰਜਾਬ ਸਿੰਧ ਬੈਂਕ ਦੇ ਚੇਅਰਮੈਨ ਸਾਹਿਬ ਨੇ ਕੀਤਾ ਸੀ, ਉਹ ਸਾਨੂੰ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਵੇਖੋ, 10,000 ਬੰਦਿਆਂ ਨੂੰ ਡਾਕਟਰ ਸਾਹਿਬ ਨੇ ਇੱਥੇ ਨੌਕਰੀ ਤੇ ਲਾਇਆ ਸੀ, ਅੱਜ ਇੱਥੇ 10 ਬੰਦੇ ਬੈਠੇ ਨੇ, ਉਹ ਗਵਾਹ ਨੇ ਇੱਥੇ, ਸਰਦਾਰ Gurmit Singh ਜੀ ਬੈਠੇ ਨੇ, ਚੱਢਾ ਸਾਹਿਬ ਬੈਠੇ ਨੇ। ਸੋ ਅਸੀਂ ਉਹ ਕੰਮ ਕੀਤਾ 2015 ਤੋਂ।
ਸਾਡੇ ਕੋਲ 350 ਬੱਚਿਆਂ ਨੇ ਜੁਆਇਨ ਕੀਤਾ ਹੌਲੀ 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 ਕਰਦੇ ਕਰਦੇ। ਔਰ ਗੁਰੂ ਮਹਾਰਾਜ ਦੀ ਬਖਸ਼ਿਸ਼, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ, ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਐਸਜੀਪੀਸੀ ਦੀ ਸਪੋਰਟ ਲੈ ਕੇ ਉੱਥੇ ਅਸੀਂ ਕਮਰੇ ਲਏ, ਉੱਥੇ ਬੱਚਿਆਂ ਨੂੰ ਰੱਖਿਆ। ਸ਼ਾਮਾਂ ਨੂੰ ਅਸੀਂ ਪੜ੍ਹਾਉਂਦੇ ਸੀ, ਦਿਨੇ ਕੋਚਿੰਗ ਸੈਂਟਰ 'ਚ ਬੱਚਿਆਂ ਨੂੰ ਪੜ੍ਹਨ ਲਈ ਭੇਜਿਆ ਜਾਂਦਾ ਸੀ। ਮਹਾਰਾਜ ਦੀ ਬਖਸ਼ਿਸ਼ ਹੋਈ ਹੈ, 250 ਬੱਚਾ ਪਗੜੀਆਂ ਵਾਲਾ ਸਿੱਖ ਸਿੰਘ ਤੇ ਕੌਰ ਇੱਥੇ ਸਾਡੇ ਬੈਂਕਾਂ ਦੇ ਵਿੱਚ, ਸਰਕਾਰੀ ਨੌਕਰੀਆਂ ਦੇ ਵਿੱਚ। ਔਰ ਬੜੀ ਖੁਸ਼ੀ ਦੀ ਗੱਲ ਹੈ, ਇੱਕ ਬੱਚਾ ਐਸਡੀਓ ਵੀ ਲੱਗਿਆ, ਪੁਲਿਸ 'ਚ ਵੀ ਲੱਗੇ, ਪੰਜਾਬ ਸਿੰਧ ਬੈਂਕ 'ਚ ਲੱਗੇ, ਟੋਟਲ ਬੈਂਕਿੰਗ ਇੰਡਸਟਰੀ ਦੇ ਵਿੱਚ ਸਰਕਾਰੀ ਬੈਂਕਾਂ 'ਚ ਸਾਡੇ 50 ਬੱਚੇ ਲੱਗ ਗਏ ਨੇ। ਕਿਸੇ ਬੈਂਕ ਦਾ ਨਾਂ ਲੈ ਦਿਓ, ਅਸੀਂ ਤੁਹਾਨੂੰ ਦੱਸ ਦਾਂਗੇ ਵੀ ਪੰਜਾਬ ਸਿੰਧ ਸਾਡਾ ਬੱਚਾ ਉੱਥੇ ਹੈਗਾ। ਔਰ ਵੱਡੀ ਗੱਲ ਹੈ, ਆਹ ਥਾਂ ਦੇ ਉੱਤੇ ਅਸੀਂ ਖੜ੍ਹੇ ਹਾਂ ਅੱਜ, ਇਸ ਥਾਂ ਦੇ ਜਿਹੜੇ ਇੰਪਲਾਈਜ਼ ਨੇ, ਇਹਨਾਂ ਦੇ ਵੀ ਚਾਰ ਬੱਚੇ ਸਾਡੇ ਕੋਲ ਪੜ੍ਹ ਕੇ ਇੱਥੇ ਹੀ ਨੌਕਰੀ ਲੱਗੇ ਨੇ, ਇੱਥੇ ਵੀ ਲੱਗੇ ਨੇ, ਨੇੜੇ ਤੇੜੇ ਵੀ ਲੱਗੇ ਨੇ।
ਸਰ ਨਵਦੀਪ ਸਿੰਘ ਜੀ, ਗੁਰੂ ਨਾਨਕ ਮੋਦੀਖਾਨਾ ਕੋਟਕਪੂਰਾ।
ਗੁਰੂ ਨਾਨਕ ਮੋਦੀਖਾਨਾ 2019 ਦੇ ਵਿੱਚ ਸਥਾਪਿਤ ਹੋਇਆ ਜੀ, ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੀ ਮਦਦ ਲਈ, ਜਿਹੜੀ ਥੋੜਾ ਟਾਈਮ ਪਹਿਲਾਂ ਕ੍ਰਿਸਚੀਅਨਸ ਦੀ ਅਸੀਂ ਗੱਲ ਕਰਕੇ ਹਟੇ ਹਾਂ ਵੀ ਉਹ ਭਾਵੇਂ ਉਹਨਾਂ ਕੋਲ ਫੰਡਿੰਗ ਬਹੁਤ ਵੱਡੀ ਹੈ, ਬਹੁਤ ਵੱਡੇ ਪੱਧਰ ਤੇ ਉਹ ਕੰਮ ਕਰਦੇ ਪਏ ਆ, ਪਿੰਡਾਂ ਦੇ ਵਿੱਚ ਜਾ ਕੇ ਉਹ ਪਰਿਵਰਤਨ ਕਰਦੇ ਆ। ਕਾਰਨ ਉਹਦਾ ਇਹੀ ਹੈ ਕਿ ਜਿਹੜੀ ਉਹਨਾਂ ਦੀ ਲੋੜ ਹੈ ਲੋੜਵੰਦ ਪਰਿਵਾਰਾਂ ਦੀ, ਉਹਨੂੰ ਪੂਰਾ ਕਰਦੇ ਆ ਤੇ ਪੂਰਾ ਕਰਕੇ ਆਪਣੇ ਨਾਲ ਲਾ ਲੈਂਦੇ ਆ ਜੀ। ਸਾਡੇ ਕੋਲੋਂ ਸਿਸਟਮ ਅਸੀਂ ਗਵਾ ਚੁੱਕੇ ਆ, ਜਿਹੜਾ ਸੰਗਤ ਦਾ ਸੀ ਉਹ ਸਾਡਾ ਕਿਤੇ ਘਟਿਆ। ਜਿਹੜਾ ਪਿੰਡਾਂ ਦੇ ਵਿੱਚ ਸੰਗਤਾਂ ਸਾਡੀਆਂ ਐਸਟੈਬਲਿਸ਼ ਹੋਈਆਂ ਸੀ, ਉਹਨਾਂ ਨੇ ਉਸ ਸਿਸਟਮ ਨੂੰ ਸਾਡੇ ਸਿਸਟਮ ਨੂੰ ਅਪਣਾ ਕੇ ਚੇਂਜ ਕੀਤੀ। ਤਾਂ ਗੁਰੂ ਨਾਨਕ ਮੋਦੀਖਾਨਾ ਇਹੀ ਕਰ ਰਿਹਾ ਕਿ ਲੋੜਵੰਦ ਪਰਿਵਾਰਾਂ ਦੀ, ਸਿਰਫ ਲੋੜਵੰਦ ਪਰਿਵਾਰਾਂ ਦੀ, ਉਹਨਾਂ ਦੀ ਵੈਰੀਫਿਕੇਸ਼ਨ ਕਰਕੇ, ਬਿਲਕੁਲ ਗਰਾਊਂਡ ਲੈਵਲ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਬੱਚਿਆਂ ਦੀ ਐਜੂਕੇਸ਼ਨ, ਉਹਨਾਂ ਦੀਆਂ ਰਾਸ਼ਨ ਦੀਆਂ ਲੋੜਾਂ, ਮਕਾਨ ਉਸਾਰੀ ਦੀਆਂ ਲੋੜਾਂ, ਮੈਡੀਕਲ ਸਹੂਲਤਾਂ, ਇਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਸੰਗਤ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ ਤੇ ਸਾਨੂੰ ਬਹੁਤ ਪੋਜ਼ਿਟਿਵ ਜਿਹੜੇ ਰਿਜ਼ਲਟ ਉਹਦੇ ਵਿੱਚ ਮਿਲ ਰਹੇ ਹੈ। ਜਿਹੜੇ ਅੱਜ ਦੇ ਏਜੰਡਿਆਂ ਦੇ ਸੰਬੰਧੀ ਜਿਹੜੀ ਮੇਰਾ ਇੱਕ ਸੁਝਾਅ ਸੀ, ਜਿਹੜਾ IT ਦੀ ਅਸੀਂ ਗੱਲ ਕਰ ਰਹੇ ਹਾਂ, ਦੁਨੀਆ ਤੇ ਜਿਹੜਾ ਅੱਜ ਟਾਈਮ ਚੱਲ ਰਿਹਾ ਜੀ, ਸ਼ਾਰਟ ਵੀਡੀਓਜ਼ ਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਵੀ ਨਿੱਕੀਆਂ ਨਿੱਕੀਆਂ ਵੀਡੀਓਜ਼ ਨਾਲ ਤੁਸੀਂ YouTube ਤੇ ਖੋਲ ਕੇ ਦੇਖੀਏ ਅਸੀਂ, ਬੋਧੀ ਚੈਨਲ ਇੰਨੇ ਜ਼ਿਆਦਾ ਮਿਲਦੇ ਆ ਤੇ ਉਹਨਾਂ ਨੇ ਸਬਸਕ੍ਰਾਈਬਰ ਬੜੇ ਵੱਡੇ ਪੱਧਰ ਤੇ ਬਣਾਏ ਹੋਏ ਆ। ਜਿਊਜ਼ ਦੇ ਵੀ ਚੈਨਲ ਮਿਲਦੇ ਆ, ਕ੍ਰਿਸਚੀਅਨ ਸੁਸਾਇਟੀ ਦੇ ਵੀ ਮਿਲਦੇ ਆ। ਸਾਡੇ ਕੋਲ ਵੀ ਕੋਈ ਇੱਕ ਅਜਿਹਾ ਚੈਨਲ ਹੋਣਾ ਚਾਹੀਦਾ ਜਿਹਦੇ ਵਿੱਚ ਸਾਡੇ ਇਤਿਹਾਸ ਦੀਆਂ ਬਿਲਕੁਲ ਸ਼ਾਰਟ ਵੀਡੀਓਜ਼, ਇੱਕ ਛੋਟਾ ਛੋਟਾ ਵਰਤਾਂਤ ਲੈ ਕੇ ਉਹ ਸਾਂਝੇ ਰੂਪ ਦੇ ਵਿੱਚ ਕੀਤਾ ਹੋਵੇ ਤੇ ਉਹਨੂੰ ਅਸੀਂ ਸਾਰਿਆਂ ਨੂੰ ਸਬਸਕ੍ਰਾਈਬ ਕਰਾ ਕੇ ਉਹ ਜਿਹੜਾ ਇਤਿਹਾਸ ਹੈ, ਜਿਹਨੂੰ ਅਸੀਂ ਆਥੋਰਾਈਜ਼ਡ ਇਤਿਹਾਸ ਕਹਿ ਸਕਦੇ ਹਾਂ, ਉਹਨੂੰ ਅਸੀਂ ਘਰ ਘਰ ਤੱਕ ਲੈ ਕੇ ਚੱਲੀਏ।
ਉਹਨਾਂ ਦਾ ਸਬਰ ਰੋਕਾ ਔਖ ਦੇ ਨਾਲ ਉਹਨਾਂ ਆਪ ਆ ਨਹੀਂ ਸਕੇ, ਸਰਦਾਰ ਵਰਿੰਦਰਪਾਲ ਜੀ ਸਿੰਘ ਵਿਰਕ ਨੂੰ ਭੇਜਿਆ। ਉਹਨਾਂ ਨੂੰ ਬੇਨਤੀ ਕਿ ਉਹ 2 ਮਿੰਟ ਗੱਲ ਕਰਨ।
ਸਾਡੀ ਸੰਸਥਾ ਜਿਹੜੀ ਹੈ, ਇਹ ਹੈਗੀ ਹੈ ਨਾਮ ਜਪਣ, ਸੁਣਨ, ਸ਼ੁੱਧ ਬਾਣੀ ਗਾਇਨ ਤੇ।
ਗਾਵੀਏ ਸੁਣੀਏ ਮਨ ਰਖੀਏ ਭਾਉ। ਸਰਦਾਰ ਹਰਚੰਦ ਸਿੰਘ ਨੇ ਚੰਡੀਗੜ੍ਹ ਇਹਨਾਂ ਨੂੰ ਐਸਟੈਬਲਿਸ਼ ਕੀਤਾ ਸੀ, ਕਿਉਂਕਿ ਉਹਨਾਂ ਨੇ ਪਰਸਨਲ ਐਕਸਪੀਰੀਅੰਸ ਸੀ, ਜਦੋਂ ਬਿਮਾਰ ਸੀ, ਹਾਰਟ ਵਧਿਆ ਹੋਇਆ ਸੀ ਤੇ ਬੁਖਾਰ ਨਹੀਂ ਸੀ ਲੱਥਦਾ, ਨਾਮ ਜਪਣ ਨਾਲ 3-3 ਘੰਟੇ ਸਵੇਰੇ, 3 ਘੰਟੇ ਸ਼ਾਮੀ ਸਰਵਿਸ ਵੀ ਕਰਦੇ ਸੀ। ਉਸ ਤੋਂ ਬਾਅਦ ਉਹਨਾਂ ਦੇ ਫਰਕ ਪਿਆ ਤੇ ਉਸ 1983 ਦੇ ਵਿੱਚ ਪਹਿਲਾ ਕੈਂਪ ਗੋਇੰਦਵਾਲ ਸਾਹਿਬ ਲੱਗਾ, ਜਿਹਦੇ ਵਿੱਚ ਬਹੁਤ ਅੱਛੇ ਰਿਜ਼ਲਟ ਆਏ ਸੀਗੇ ਤੇ ਜਿੰਨੇ ਲੋਕੀ ਸੀਗੇ ਕਾਫੀ ਜ਼ਿਆਦਾ ਠੀਕ ਹੋਏ ਸੀ। 1987 ਦੇ ਵਿੱਚ ਉਹਨਾਂ ਦੀ ਪ੍ਰੇਰਨਾ ਤੇ ਮੈਡਮ ਸਾਡੇ ਮਰਹੂਮ ਮੈਡਮ ਪ੍ਰਿੰਸੀਪਲ ਹਰਮੀਤ ਕੌਰ ਜੀ, ਜਿਹੜੇ ਹੁਣ ਪਿਛਲੇ ਸਾਲ ਗੁਰਪੁਰਬ ਚਲੇ ਗਏ ਨੇ, ਉਹਨਾਂ ਦੇ ਉਦਮ ਦੇ ਨਾਲ 1987 ਵਿੱਚ ਸ਼ੁਰੂ ਹੋਇਆ। ਡਾਕਟਰ ਬਲਵੰਤ ਸਿੰਘ ਨੇ ਪਹਿਲਾ ਕੈਂਪ ਜਿਹੜਾ ਜੰਜਗਰ ਲੱਗਾ ਸੀ, ਜਿੰਨੇ 12 ਬੰਦੇ ਸੀਗੇ ਟਰਮੀਨਲ ਡਿਸੀਜ਼ਸ ਵਾਲੇ, ਵੱਡੀਆਂ ਬਿਮਾਰੀਆਂ ਸੀ, ਸਾਰੀਆਂ ਠੀਕ ਹੋਈਆਂ ਨਾਮ ਜਪਣ ਦੇ ਨਾਲ। ਅਸੀਂ ਜਿਹੜਾ ਹੁਣ ਸਿੱਧਾ ਏਜੰਡਾ ਹੈ ਤੇ ਇੱਕ ਮੇਰਾ ਸੁਝਾਅ ਹੈ, ਸਰਵ ਰੋਗਾ ਔਖਦ ਮਿਸ਼ਨ ਨਾਮ ਨੇ ਇੱਕ ਪ੍ਰਪੋਜ਼ਲ ਭੇਜੀ ਸੀ ICMR ਨੂੰ, ਗੁਰਬਾਣੀ ਗਾਇਨ ਦੇ ਨਾਲ ਜਿਹੜੀ ਆਪਣਾ ਆਪਣਾ ਠੀਕ ਹੁੰਦੇ ਆ, ਉਹਦੇ ਤੇ ਰਿਸਰਚ ਕਰਨ ਵਾਸਤੇ। ਉਹ ਅਪਰੂਵ ਹੋ ਗਈ ਹੈ, ਪਰ ਸਾਡੇ ਕੋਲ ਫੰਡਸ ਨਹੀਂ। ਉਹ ਕਹਿੰਦੇ ਸੀ ਅਸੀਂ ਡਾਕਟਰ ਤੇ ਮੈਡੀਸਨ ਦਾ ਖਰਚਾ ਬੀਅਰ ਕਰਾਂਗੇ, ਹਸਪਤਾਲ ਤੁਸੀਂ ਬਣਾਉਣਾ ਹੈ। ਹਸਪਤਾਲ ਬਣਾਉਣ ਵਾਸਤੇ ਅਜੇ ਫੰਡਸ ਨਹੀਂ ਹੈਗੇ। ਬੇਨਤੀ ਹੈ ਵੀ ਜੇ ਕਿਸੇ ਪਾਸੇ ਕੋਈ ਮਦਦ ਮਿਲ ਸਕਦੀ ਹੈ, ਜਗ੍ਹਾ ਸਾਡੇ ਕੋਲ ਨੀਲੋਂ ਵੀ ਹੈਗੀ ਹੈ ਤੇ ਜਗ੍ਹਾ ਇੱਕ ਖੀਰਾਂ ਵਾਲੀ ਵੀ, ਉੱਥੇ ਵੀ ਚੱਲ ਰਿਹਾ ਪ੍ਰੋਗਰਾਮ, ਉਹਦੇ ਵਿੱਚ ਹੋਵੇ। ਤੇ ਇਹ ਜਿਹੜੀ ਚੀਜ਼ ਗੁਰਬਾਣੀ ਦੇ ਨਾਲ ਜਿਵੇਂ ਹੀਲਿੰਗ ਹੁੰਦੀ ਹੈ, ਵੀਟ ਅਲਰਜੀ ਅੱਜ ਤੱਕ ਆਪਾਂ ਕਦੇ ਨਹੀਂ ਸੁਣਿਆ ਕਿਤੇ ਠੀਕ ਹੁੰਦੀ ਹੋਵੇ। ਅਸੀਂ ਦੇਖੀਦਾ ਬੰਦਾ ਇੱਕ ਜਾਂ ਦੋ ਸੈਸ਼ਨ ਉੱਥੇ ਅਟੈਂਡ ਕਰਦਾ ਹੈ, ਭਾਵੇਂ ਬੱਚਾ ਹੈ ਭਾਵੇਂ ਵੱਡਾ ਹੈ, ਸਾਰੇ ਠੀਕ ਹੁੰਦੇ ਆ ਜੀ, ਵੀਟ ਅਲਰਜੀ ਵਾਲੇ ਔਰ ਦੂਜੇ ਵੱਡੀਆਂ ਬਿਮਾਰੀਆਂ ਵਾਲੇ ਵੀ। ਤੇ ਇਕੋ ਦੇ ਵਿੱਚ ਜਿਹੜੀ ਅਸੀਂ ਸਾਡੇ ਨੀਲੋਂ ਇੱਕ ਜਗ੍ਹਾ ਬਣੀ ਹੋਈ ਹੈ, ਬਿਲਕੁਲ ਪੋਲੂਸ਼ਨ ਫ੍ਰੀ ਹੈ, ਉੱਥੇ ਹਰਿਆਲੀ ਹੈ, ਬਿਲਡਿੰਗ ਬਣ ਰਹੀ ਹੈ ਜੀ, ਜਿਹਦੇ ਵਿੱਚ 40-50 ਕਮਰੇ ਹੋਣਗੇ, ਰੋਗੀਆਂ ਦੇ ਰਹਿਣ ਵਾਸਤੇ ਜਗ੍ਹਾ ਹੋਏਗੀ ਤੇ ਉਹਨਾਂ ਨੂੰ ਗੁਰਬਾਣੀ ਦੇ ਨਾਲ ਹੀਲਿੰਗ ਕੀਤੀ ਜਾਏਗੀ। ਇਦਾਂ ਹੀ ਖੀਰਾਂ ਵਾਲੀ ਹੈ ਜੀ।
ਕੇਸ ਸੰਭਾਲ ਪ੍ਰਚਾਰ ਸੰਸਥਾ, ਸਰ ਸੁਰਿੰਦਰਪਾਲ ਸਿੰਘ ਜੀ IRS, ਉਹਨਾਂ ਨੇ ਸਰ ਸੁਖਦੇਵ ਸਿੰਘ ਸੰਧਾਵਾਲੀਆ ਨੂੰ ਭੇਜਿਆ। ਕੇਵਲ ਇੱਕ ਮਿੰਟ, ਇੱਕ ਸੁਝਾਅ ਦੱਸੋ। ਅੰਮ੍ਰਿਤਸਰ ਤੋਂ ਆਏ ਜੀ। ਹਾਂਜੀ, ਸੁਝਾਅ ਦੱਸ ਦਿਓ, ਸੁਝਾਅ।
ਸੁਝਾਅ ਇਹ ਹੈ ਕਿ ਸਿੱਖ ਧਰਮ ਨੂੰ ਕਿਉਂ ਢਾਹ ਲੱਗ ਰਹੀ ਹੈ? ਚੀਫ ਖਾਲਸਾ ਦੀਵਾਨ ਬਹੁਤ ਕੰਮ ਕਰ ਰਿਹਾ ਹੈ ਔਰ SGPC ਬਹੁਤ ਕੰਮ ਕਰ ਰਹੀ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਕੰਮ ਕਰ ਰਹੀ ਹੈ। ਉਹਦੇ ਬਾਵਜੂਦ ਤੁਸੀਂ, ਮੈਂ ਪਿੰਡਾਂ ਵਿੱਚ ਵਿਚਰਿਆ ਹੈ, ਬੱਚੇ ਦਸਤਾਰਾਂ ਲਾਹ ਚੁੱਕੇ ਆ, ਕੇਸ ਬਣਾ ਚੁੱਕੇ।
ਸੁਝਾਅ ਦਿਓ।
ਔਰ ਸੁਝਾਅ ਇਹ ਆ ਕਿ ਜਿਹੜੇ ਟੀਚਰਸ ਨੇ ਇਹਨਾਂ ਦੇ, ਉਹ ਮੋਡ ਨੇ।
ਟੀਚਰਸ ਵੇਖ ਕੇ ਰੱਖੇ ਜਾਣ, ਹਾਈ ਕਰੈਕਟਰ ਦੇ, ਉੱਚੇ ਕਿਰਦਾਰ ਦੇ ਟੀਚਰ ਰੱਖੇ ਜਾਣ। ਪ੍ਰਿੰਸੀਪਲ ਗੁਰਮਤਿ ਕਾਲਜ ਦਾ, ਮੈਂ ਉਹਦਾ ਨਾਂ ਨਹੀਂ ਲੈਣਾ ਅਦਾਰੇ ਦਾ, ਸਾਹਿਬ ਰਾਮ ਸਿੰਘ ਹੋਰੀ ਬੈਠੇ, ਉਹਨਾਂ ਨੂੰ ਸਮਝ ਪੈ ਜਾਏਗੀ, ਸੂਬਾ ਸਿੰਘ ਹੋਰਾਂ ਨਾਲ ਮੈਂ ਗੱਲ ਕੀਤੀ ਸੀਗੀ। ਜੇ ਉਹਦਾ ਹਸਬੈਂਡ ਪਤਿਤ ਆ, ਉਹਦੇ ਬੱਚੇ ਪਤਿਤ ਨੇ, ਘਰ 'ਚ ਸ਼ਰਾਬ ਦੇ ਦੌਰ ਚੱਲਦੇ ਨੇ, ਤੇ ਬੱਚੇ ਗੁਰਮਤਿ ਕਾਲਜ ਦੇ ਉੱਥੇ ਜਾਣਗੇ ਉਹਦੇ ਘਰ, ਤੇ ਕਿਹੋ ਜਿਹੇ ਰਾਗੀ ਬਣਨਗੇ ਜਾਂ ਕਿਹੋ ਜਿਹੇ ਉਹ ਪ੍ਰਚਾਰਕ ਬਣਨਗੇ? ਇਹ ਗੱਲਾਂ ਦਾ ਖਿਆਲ ਰੱਖਿਓ। ਵੈਸੇ ਗੱਲਾਂ ਬਹੁਤ ਸੀ। ਇੱਕ ਮੈਂ ਬੇਨਤੀ ਹੋਰ ਕਰਾਂਗਾ ਸਰ ਕਿ ਦੂਸਰਾ ਜਦੋਂ ਇਹ ਸੈਸ਼ਨ ਕਰੋ, ਥੋੜ੍ਹਾ ਜਿਹਾ ਲੰਬਾ ਕਰੋ, ਕਿਉਂਕਿ ਵਿੱਚ ਬ੍ਰੇਕ ਦੇ ਕੇ ਤੇ ਫਿਰ ਦੁਬਾਰਾ ਕਰ ਲਿਆ ਕਰੋ, ਤਾਂ ਕਿ ਸਾਨੂੰ ਸਾਰਿਆਂ ਨੂੰ ਮੌਕਾ ਮਿਲ ਸਕੇ।
ਧੰਨਵਾਦ ਜੀ। ਸਰ ਸੁਰਿੰਦਰਪਾਲ ਸਿੰਘ ਸਿੱਦੀਕੀ, ਬੇਬੇ ਨਾਨਕੀ ਸਿਖਲਾਈ ਕੇਂਦਰ, ਕੇਵਲ ਇੱਕ ਸੁਝਾਅ ਬੋਲਣਾ ਜੀ, ਇੰਟਰੋਡਕਸ਼ਨ।
ਬਹੁਤ ਬਹੁਤ ਸ਼ੁਕਰੀਆ।
ਦਸਮ ਪਾਤਸ਼ਾਹ ਦੇ ਪਾਵਨ ਸਥਾਨ ਤੇ
ਸੰਗਰੂਰ ਤੋਂ ਜੀ, ਸੰਗਰੂਰ ਤੋਂ।
ਬਹੁਤ ਸਤਿਕਾਰਯੋਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਰਪ੍ਰਸਤੀ ਅੱਜ ਆਪਾਂ ਸਾਰੇ ਵਿਚਾਰ ਵਟਾਂਦਰਾ ਕਰਨ ਲਈ ਇੱਥੇ ਹਾਜ਼ਰ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਇਰੈਕਟੋਰੇਟ ਆਫ ਬੇਬੇ ਨਾਨਕੀ ਸਿਲਾਈ ਕੇਂਦਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸੇਵਾਦਾਰ ਹੈ। ਸੋ ਅਸੀਂ ਆਪਣੇ ਪਿੰਡਾਂ ਵਿੱਚ ਬੀਬੀਆਂ ਨੂੰ ਜਿਹੜੀ ਸਿਖਲਾਈ ਦੇ ਰਹੇ ਹਾਂ, ਕਢਾਈ, ਫੈਸ਼ਨ ਡਿਜ਼ਾਈਨਿੰਗ ਦਾ ਉਹਨਾਂ ਕੋਰਸ ਕਰਵਾ ਰਹੇ ਹਾਂ ਬਿਨਾਂ ਕਿਸੇ ਕੀਮਤ ਤੋਂ, ਔਰ ਬੱਚਿਆਂ ਦੇ ਵਿੱਚ ਜਿਹੜਾ ਹੈ ਆਪਣੇ ਪੈਰਾਂ ਤੇ ਆਸਮਰੱਥ ਕਰਨ ਦੇ ਲਈ ਅਸੀਂ ਯਤਨਸ਼ੀਲ ਹਾਂ। ਸਾਡੀ ਬੇਨਤੀ ਹੈ ਕਿ ਆਪਾਂ ਸਾਰੇ ਜਿਹੜੇ ਹੈ, ਜਿੰਨੇ ਵੀ ਇੱਥੇ ਸੰਗਤਾਂ ਸੁਸਾਇਟੀਆਂ ਪਹੁੰਚੀਆਂ ਨੇ, ਸਾਰੇ ਆਪਾਂ ਰਲ ਕੇ ਤਦੱਦਰ ਕਰੀਏ ਕਿ ਇਸ ਨੂੰ ਅਵੇਅਰ ਕਰੀਏ ਕਿ ਜਿਹੜੀ ਪੇਂਡੂ ਲੜਕੀਆਂ ਨੇ ਕਈ ਵਾਰ ਸ਼ਹਿਰਾਂ ਨੇ ਜਾਣ ਤੋਂ ਝੱਕਦੀਆਂ ਨੇ, ਉੱਥੇ ਆਪਾਂ ਉਹਨਾਂ ਨੂੰ ਸਿਖਲਾਈ ਦੇਣ ਦਾ ਬੇਬੇ ਨਾਨਕ ਸਿਲਾਈ ਕੇਂਦਰ ਦੇ ਰਾਹੀਂ ਤੇ ਹੋਰ ਵਸੀਲਿਆਂ ਦੇ ਰਾਹੀਂ ਉਹਨਾਂ ਨੂੰ ਆਪਣੇ ਸਥਾਨ ਤੇ ਖੜਾ ਕਰਨ ਦੇ ਲਈ ਆਪਾਂ ਯਤਨਸ਼ੀਲ ਹੋਈਏ।
ਸਾਰੀਆਂ ਸੰਸਥਾਵਾਂ ਇਕੱਠੇ ਆਪਾਂ ਮਿਲ ਕੇ ਬੈਠੇ ਹੋਏ ਹਾਂ। ਚਾਹੇ ਅਸੀਂ ਇੱਕ ਛੋਟਾ ਜਿਹਾ ਕੁਝ ਸੰਸਥਾਵਾਂ ਦੀ ਡਿਊਟੀ ਚਾਹੇ ਅਕਾਲ ਤਖਤ ਸਾਹਿਬ ਵੱਲੋਂ ਲਾ ਦਿੱਤੀ ਜਾਏ ਕਿ ਕੋਈ ਇੱਕ ਜਾਂ ਦੋ ਪਿੰਡ ਐਸੇ ਅਡਾਪਟ ਕਰਕੇ ਅਸੀਂ ਆਪਣੀ ਗੱਲ ਸ਼ੁਰੂ ਕਰੀਏ ਜਿਸ ਦੀ ਓਵਰਆਲ ਡਿਵੈਲਪਮੈਂਟ ਹੋਵੇ। ਸਾਰੀਆਂ ਸੰਸਥਾਵਾਂ ਜਿਹੜੀਆਂ ਇੱਥੇ ਆਪਾਂ ਦੇਖਦੇ ਪਏ ਹਾਂ, ਇੱਕ ਨੇ ਜੇ ਜੰਗਲ ਲਾਉਣ ਦੀ ਡਿਊਟੀ ਲਈ ਹੋਈ ਹੈ, ਦੂਜੇ ਨੇ ਐਜੂਕੇਸ਼ਨ ਦੀ, ਅਸੀਂ ਵੱਖ-ਵੱਖ ਖੇਤਰਾਂ ਵਿੱਚ ਜਦੋਂ ਅਸੀਂ ਕਿਸੇ ਇੱਕ ਜਗ੍ਹਾ ਨੂੰ ਪੂਰਾ ਡਿਵੈਲਪ ਕਰਾਂਗੇ, ਹਿਸਟਰੀ ਅਸੀਂ ਦੇਖੀਏ, ਗੁਰੂ ਸਾਹਿਬ ਨੇ ਜੇ ਅੰਮ੍ਰਿਤਸਰ ਸਾਹਿਬ ਨੂੰ ਕੀਤਾ ਤੇ ਉੱਥੇ ਹਰ ਤਰ੍ਹਾਂ ਦੇ ਬਿਜ਼ਨਸ ਵੀ ਸ਼ੁਰੂ ਕੀਤੇ ਤੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਕੀਤੀ, ਸਭ ਲੋਕ ਉੱਥੇ ਆ ਕੇ ਵਸੇ ਤੇ ਉਹਨਾਂ ਦੇ ਪ੍ਰਭਾਵ ਹੇਠਾਂ ਆਏ। ਸੋ ਇਹ ਮੇਰੀ ਇੱਕ ਛੋਟੀ ਜਿਹੀ ਸੁਜੈਸ਼ਨ ਹੈ।
ਸਰ ਸੁਖਦੇਵ ਸਿੰਘ ਲਾਜ, ਤਾਂ ਕਰਮਜੀਤ ਸਿੰਘ ਨੂਰ, ਕਵੀ ਸਭਾ ਦੇ ਪ੍ਰਧਾਨ ਜੀ, ਫਤਿਹ ਬੁਲਾਉਣ ਜੀ, ਕਰਮਜੀਤ ਸਿੰਘ ਨੂਰ।
ਵਾਹਿਗੁਰੂ ਜੀ ਕੀ ਫਤਿਹ। ਤੋ ਮੇਰਾ ਇੱਕ ਸੁਝਾਅ ਹੈ, ਇਹ ਜਿਹੜੀ ਜਥੇਬੰਦੀ ਅਸੀਂ ਬਣਾਈ ਕਵੀਆਂ ਦੀ, 1999 ਚ ਖਾਲਸੇ ਦੇ ਸਾਜਨਾ ਦਿਵਸ ਤੇ ਬਣਾਈ ਗਈ ਸੀ। ਉਸ ਵੇਲੇ ਕਾਮਰੇਡੀ ਲਹਿਰ ਕਾਰਨ ਸਾਡੀ ਸਿੱਖ ਸਟੇਜੀ ਕਵਿਤਾ ਦੇ ਜਿਹੜੇ ਕਵੀ ਸੀ ਉਹਨਾਂ ਦਾ ਝੁਕਾਅ ਬਹੁਤਾ ਉਧਰ ਹੋ ਗਿਆ। ਅੱਜ ਵੀ ਇਹ ਕਵਿਤਾ ਪਰੰਪਰਾ ਜਿਹੜੀ ਇਹਨੂੰ ਬਹੁਤ ਵੱਡੀ ਢਾਹ ਲੱਗ ਰਹੀ ਹੈ। ਤੋ ਕਵੀ ਜਿਹੜੇ ਬਹੁਤ ਅੱਛੇ ਕਵੀ, ਜਦੋਂ 100 150 ਕਵੀ ਹੋਇਆ ਕਰਦੇ ਸੀ, ਸਿੰਘ ਸਾਹਿਬ ਤੁਸੀਂ ਸਾਰੇ ਜਾਣਦੇ ਹੋ, ਪ੍ਰਿੰਸੀਪਲ ਰਾਮ ਸਿੰਘ ਜੀ ਬੈਠੇ ਨੇ, ਉਹ ਬਹੁਤ ਟੌਪ ਦੇ ਸਾਰੇ ਕਵੀ ਸਨ। ਹੌਲੀ ਹੌਲੀ ਉਮਰ ਦੇ ਨਾਲ ਚਲੇ ਗਏ, ਅੱਜ 5-7 ਕਵੀ ਰਹਿ ਗਏ ਨੇ।
ਇਸ ਨੂੰ ਅੱਗੇ ਤੋਰਨ ਵਾਸਤੇ ਅਸੀਂ ਯਤਨ ਕੀਤੇ ਨੇ, 15 ਵਰਕਸ਼ਾਪਾਂ ਲਗਾਈਆਂ ਨੇ ਹਰ ਸਾਲ ਸਟੱਡੀ ਸਰਕਲ ਦੇ ਮਾਧਿਅਮ ਤੋਂ ਵੀ, ਤਾਂ ਕਿ ਅੱਗੋਂ ਨਵੇਂ ਕਵੀਆਂ ਨੂੰ ਅਸੀਂ ਅੱਗੇ ਲਿਆ ਸਕੀਏ ਔਰ ਇਹ ਜਿਹੜੀ ਕਾਮਰੇਡ ਦੀ ਲਹਿਰ ਦਾ ਪ੍ਰਭਾਵ ਹੈ ਉਹਨਾਂ ਤੇ, ਉਹਨੂੰ ਘਟਾਇਆ ਜਾ ਸਕੇ। ਸੋ ਇਹ ਯਤਨ ਕੀਤਾ। ਸੁਝਾਅ ਕੇਵਲ ਜਿਹੜਾ ਮੁੱਖ ਹੈ, ਉਹ ਮੈਂ ਕਹਿ ਰਿਹਾ ਕਿ ਸਿੰਘ ਸਾਹਿਬ ਜਿੱਥੇ ਜਿੱਥੇ ਵੀ ਕਵੀ ਸਮਾਗਮ ਹੁੰਦੇ ਨੇ ਕਿਸੇ ਵੀ ਵਿਸ਼ੇਸ਼ ਦਿਹਾੜੇ ਤੇ, ਐਸਜੀਪੀਸੀ ਵੱਲੋਂ, ਡੀਜੀਪੀਸੀ ਵੱਲੋਂ ਜਾਂ ਹੋਰ ਸੰਸਥਾਵਾਂ ਵੱਲੋਂ, ਉਹਦੇ ਵਿੱਚ ਕਵੀ ਦਰਬਾਰਾਂ ਨੂੰ ਜ਼ਰੂਰ ਮੁੱਖ ਥਾਂ ਦਿੱਤੀ ਜਾਵੇ। ਇਹ ਮੇਰਾ ਜਿਹੜਾ ਪ੍ਰਮੁੱਖ ਸੁਝਾਅ ਹੈ। ਬਾਕੀ ਸੁਝਾਅ ਸਾਰੇ ਮੈਂ ਲਿਖਤੀ ਲੈ ਕੇ ਆਇਆ, ਉਹ ਸਿੰਘ ਸਾਹਿਬ ਨੂੰ ਦਿਆਂਗਾ। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਤੇ ਇਹ ਜੋ ਸ੍ਰੀ ਦਸ਼ਮੇਸ਼ ਇੰਟਰਨੈਸ਼ਨਲ ਪੰਜਾਬੀ ਕਵੀ ਸਭਾ ਵੱਲੋਂ ਸਾਡੇ ਡੀਪੀ ਸਿੰਘ ਜੀ ਬੈਠੇ ਨੇ, ਇਹ ਦੋ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ ਸੀ ਇਹਨਾਂ ਨੇ ਤੇ ਪਸਰੀਚਾ ਸਾਹਿਬ ਨੇ ਕਰਾਈਆਂ ਸੀ। ਉਹ ਪੁਸਤਕਾਂ ਮੈਂ ਸਿੰਘ ਸਾਹਿਬ ਦੀ ਭੇਟਾ ਕਰ ਰਿਹਾ ਜੀ, ਇੱਥੇ ਹੀ ਮੈਂ ਫੜਾ ਦਿਆਂਗਾ, ਸਮਾਂ ਨਹੀਂ ਲਵਾਂਗਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂਗਾ ਪਰਮ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਾਰਿਆਂ ਨੇ ਜਿਹੜਾ ਉੱਚੀ ਆਵਾਜ਼ ਫਤਿਹ ਬੁਲਾਣੀ ਹੈ। ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ। ਤੁਹਾਡੀ ਆਵਾਜ਼, ਹੱਥ ਖੜੇ ਕਰੋ। ਦੇਗ ਤੇਗ ਫਤਿਹ। ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਸਭ ਤੋਂ ਪਹਿਲਾਂ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਸਮੁੱਚੇ ਵਿਸ਼ਵ ਦੀਆਂ ਗੁਰਮਤਿ ਸਭਾ ਸੁਸਾਇਟੀਆਂ, ਸਿੰਘ ਸਭਾਵਾਂ, ਗੁਰਦੁਆਰਾ ਕਮੇਟੀਆਂ ਦਾ ਸਰਪ੍ਰਸਤ ਹੈ, ਪਹਿਰੇਦਾਰ ਵੀ ਹੈ। ਜਦੋਂ ਇਹ ਕਮੇਟੀਆਂ ਦਾ ਪ੍ਰਚਲਨ ਹੁੰਦਾ ਹੈ, ਡੈਮੋਕ੍ਰੇਸੀ ਸਾਡੀਆਂ ਸੰਸਥਾਵਾਂ 'ਚ ਜਿਵੇਂ ਆਉਂਦੀ ਹੈ, ਉਦੋਂ ਦੋ ਕੈਟਾਗਰੀਆਂ ਬਣ ਜਾਂਦੀਆਂ, ਪ੍ਰਚਾਰਕ ਤੇ ਪ੍ਰਬੰਧਕ। ਹੌਲੀ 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 ਪ੍ਰਬੰਧਕ ਕੈਟਾਗਰੀ ਜਿਹੜੀ ਉਹ ਮਜ਼ਬੂਤ ਹੁੰਦੀ ਜਾਂਦੀ ਹੈ, ਪ੍ਰਚਾਰਕ ਕੈਟਾਗਰੀ ਜਿਹੜੀ ਹੈ ਉਹ ਕਮਜ਼ੋਰ ਹੁੰਦੀ ਜਾਂਦੀ ਹੈ। ਲੋਕ ਵੀ ਜਿਹੜੇ ਆ ਉਹ ਪ੍ਰਬੰਧਕ ਕੈਟਾਗਰੀ ਨਾਲ ਜ਼ਿਆਦਾ ਜੁੜਦੇ ਜਾਂਦੇ ਆ, ਪ੍ਰਚਾਰਕ ਕੈਟਾਗਰੀ ਨਾਲ ਘੱਟ ਜੁੜਦੇ ਜਾਂਦੇ ਆ। ਵੀ ਕਥਾ ਕਰਨੀ, ਪਾਠ ਕਰਨਾ, ਕੀਰਤਨ ਸੁਣਾਉਣਾ ਇਹਨਾਂ ਦੀ ਤਾਂ ਡਿਊਟੀ ਹੈ, ਇਹਨਾਂ ਦੀ ਤਾਂ ਡਿਊਟੀ, ਇਹਨਾਂ ਨੇ ਸੁਣਾਉਣਾ ਹੀ ਸੁਣਾਉਣਾ ਹੈ। ਕੰਮ ਤਾਂ ਪ੍ਰਬੰਧਕ ਤੋਂ ਲੈਣੇ ਆ, ਪ੍ਰਬੰਧਕ ਨਾਲ ਜੁੜਨਾ ਸ਼ੁਰੂ ਕਰ ਦਿੰਦੇ, ਪ੍ਰਬੰਧਕ ਮਜ਼ਬੂਤ ਹੁੰਦੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਚੀਜ਼ਾਂ ਨੂੰ ਵੀ ਸਾਨੂੰ ਵਾਚਣਾ ਪਊਗਾ, ਇਹਨਾਂ ਚੀਜ਼ਾਂ ਨੂੰ ਵੀ ਸਾਨੂੰ ਦੇਖਣਾ ਪਊਗਾ। ਮੈਂ ਨਹੀਂ ਕਹਿੰਦਾ ਕਿ ਖਤਮ ਕਰ ਦਿਓ ਕੈਟਾਗਰੀਆਂ ਦੋ, ਇਹ ਵੱਖਰੀਆਂ ਵੱਖਰੀਆਂ ਨਹੀਂ, ਇੱਕ ਕਰ ਦੇਣੀ ਚਾਹੀਦੀ ਹੈ। ਨਹੀਂ, ਦੋ ਰਹਿਣ, ਕੋਈ ਗੱਲ ਨਹੀਂ, ਪਰ ਪ੍ਰਬੰਧਕ ਦੇ ਨਾਲ ਨਾਲ ਪ੍ਰਚਾਰਕ ਦਾ ਵੀ ਮਾਣ ਸਤਿਕਾਰ ਹੋਣਾ ਚਾਹੀਦਾ ਹੈ, ਚਾਹੇ ਉਹ ਪਿੰਡ ਦਾ ਗ੍ਰੰਥੀ ਹੈ, ਚਾਹੇ ਉਹ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੈ। ਜਿਹੜਾ ਵੀ ਫੀਲਡ ਦੇ ਵਿੱਚ ਵਿਚਰਦਾ ਹੈ, ਉਹਦਾ ਮਾਣ ਸਤਿਕਾਰ ਪ੍ਰਚਾਰਕ ਦਾ, ਪ੍ਰਚਾਰਕ ਹੀ ਹੈ ਨਾ ਬੇਸਿਕਲੀ, ਚਾਹੇ ਉਹ ਗ੍ਰੰਥੀ ਹੈ, ਢਾਡੀ ਹੈ, ਕਵੀਸ਼ਰ ਹੈ, ਕਥਾਵਾਚਕ ਹੈ, ਹੈੱਡ ਗ੍ਰੰਥੀ ਹੈ, ਚਾਹੇ ਉਹ ਲੈਕਚਰ ਦੇਣ ਵਾਲੇ ਹੈ, ਜਿਵੇਂ ਤੁਸੀਂ ਵਿਚਰਦੇ ਹੋ, ਇੰਡੀਵਿਜੂਅਲ ਲੈਕਚਰ ਦਿੰਦੇ ਹੋ ਜਾ ਕੇ, ਤੁਸੀਂ ਵੀ ਪ੍ਰਚਾਰਕ ਹੋ ਨਾ। ਕੋਈ ਦਰਖਤ ਲਾਉਂਦਾ ਹੈ, ਦਰਖਤ ਲਾਉਂਦਾ, ਪੁੱਛਦਾ ਵੀ ਦੰਗਲ ਕਿਹਨੇ ਲਾਇਆ, ਦਰਖਤ ਕਿਹਨੇ ਲਾਇਆ ਜੀ? ਈਕੋ ਸਿੱਖ ਨੇ ਲਾਇਆ। ਇਹ ਵੀ ਇੱਕ ਪ੍ਰਚਾਰ ਹੀ ਹੈ ਨਾ, ਅਸੀਂ ਪ੍ਰਚਾਰਕ ਹੈ ਨਾ। ਤਾਂ ਪ੍ਰਚਾਰਕਾਂ ਦਾ ਮਾਣ ਸਤਿਕਾਰ ਅਦਬ ਜਿਹੜਾ ਹੈ ਉਹ ਪ੍ਰੋਪਰ ਹੋਣਾ ਚਾਹੀਦਾ ਹੈ, ਫਿਰ ਸਾਡਾ ਜਿਹੜਾ ਹੈ ਉਹ ਸੁਧਾਰ ਹੋਊਗਾ। ਬਾਕੀ ਜਿਹੜੇ ਸੁਝਾਅ ਨੇ ਜ਼ਰੂਰ ਉਹਨਾਂ ਤੇ ਅਮਲਦਾਰੀ ਕਰਾਂਗੇ। ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।